ਜੱਟ ਹੱਸਦਾ ਏ, ਜੱਟ ਜੱਚਦਾ ਏ, ਜੱਟ ਗਾਉਂਦਾ ਏ, ਜੱਟ ਨੱਚਦਾ ਏ। ਕਿੰਜ ਸੀਨਾ ਚੀਰ ਦਿਖਾਵੇ ਕਿ ਜੱਟ ਕਿਹੜੇ ਹਾਲ 'ਚ ਵਸਦਾ ਏ। ਪਹਿਲਾਂ ਛੋਟੀ ਭੈਣ ਵਿਆਹੀ, ਫੇਰ ਬੈਂਕ ਦੀ ਕਿਸ਼ਤ ਵੀ ਲਾਹੀ। ਨਾ ਲੱਥਿਆ ਸਿਰ ਤੋਂ ਕਰਜ਼ਾ, ਮਿੱਟੀ ਵਿੱਚ ਮਿੱਟੀ ਹੋ ਕੇ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ Bhatti Kumbherwalia ਤੇ ਨਾਲ ਮੇਰੇ ਉਸਤਾਦ ਮੱਟ ਸੇਰੋਂ ਵਾਲਾ। ਇਹ ਲਾਈਨਾਂ ਤੁਹਾਡੇ ਨਾਲ ਕਿਉਂ ਸਾਂਝੀਆਂ ਕੀਤੀਆਂ ਨੇ? ਕਿਉਂਕਿ ਬਾਹਰੇ ਮੌਸਮ ਬੜਾ ਖਰਾਬ ਹੈ, ਗੜੇਮਾਰੀ ਹੋ ਰਹੀ ਹੈ, ਹਨਾ। ਇਹ ਦਿਨ ਜਦੋਂ ਇਹੋ ਜਿਹੇ ਹਾਲਾਤ ਹੋ ਜਾਣ ਵੀ ਕਿਸਾਨ ਦੇ ਫਸਲਾਂ ਵਿਸ ਜਾਣ, ਫਿਰ ਫੋਰਡ ਟਰੈਕਟਰ ਵਿਕਣਾ ਕੋਈ ਬੜੀ ਵੱਡੀ ਗੱਲ ਨਹੀਂ ਹੁੰਦੀ।
ਬਿਲਕੁਲ, ਜਦੋਂ ਕਰਜ਼ੇ ਦੇ ਥੱਲੇ ਬੰਦਾ ਆ ਜਾਵੇ, ਕਿਉਂਕਿ ਇੱਕ ਜੱਟ ਹੈ ਜਿਹੜਾ ਮਤਲਬ ਖੁੱਲ੍ਹੇ ਆਸਮਾਨ ਦੇ ਥੱਲੇ ਆਪਦੀ ਫਸਲ ਬੀਜਦਾ ਹੈ।
ਬਿਲਕੁਲ।
ਨਹੀਂ ਤਾਂ ਵਪਾਰੀ ਗੋਦਾਮਾਂ ਦੇ ਵਿੱਚ ਆਪਦੇ ਆਲੂ, ਆਪਦਾ ਸਾਰਾ ਕੁਝ ਰੱਖਦੇ ਆ।
ਹਾਂਜੀ।
ਇੱਕ ਜੱਟ ਹੈ, ਇੱਕ ਜੱਟ ਹੋਰ ਵੀ ਹੈ, ਜੱਟ ਹਮੇਸ਼ਾ ਕਹਿੰਦਾ ਕਿ ਮੈਂ ਆਪਣੀ ਫਸਲ ਸਿੱਟ ਕੇ ਆਇਆ, ਨਹੀਂ ਤਾਂ ਬਾਕੀ ਵੇਚ ਕੇ ਆਉਂਦੇ ਹੁੰਦੇ ਆ।
ਨਹੀਂ, ਮੁੱਲ ਵੱਟ ਕੇ ਲਿਆਉਂਦੇ ਆ ਜੀ, ਹਨਾ?
ਹਾਂ, ਹਾਂ।
ਸਹੀ ਗੱਲ ਹੈ।
ਤੇ ਅੱਜ ਕਿਸੇ ਲਈ ਮੌਸਮ ਮੌਸਮ ਹੈ ਤੇ ਕਿਸੇ ਲਈ ਅੱਜ ਸਿਰਫ ਦਰਦ ਹੀ ਬਣਿਆ ਹੋਇਆ ਹੈ ਨਾ।
ਬਿਲਕੁਲ ਜੀ, ਬਿਲਕੁਲ।
ਕਿ ਬੜਾ ਪਿਆਰਾ ਲੱਗੇ ਬੱਦਲ ਅੰਬਰਾਂ ਵਿੱਚ ਜਦ ਗੱਜੇ। ਉਹ ਕਹਿੰਦਾ ਮੈਂ ਤੇ ਬਾਪੂ ਕਰਦੇ ਆਂ ਅਰਦਾਸਾਂ ਸਤਿਗੁਰ ਅੱਗੇ।
ਸਹੀ ਗੱਲ ਹੈ।
ਕਹਿੰਦੀ ਆ ਜਾ ਦੋਨੋਂ ਰਲ ਮਿਲ ਭਿੱਜੀਏ ਵੇ, ਕਾਹਤੋਂ ਟੈਨਸ਼ਨ ਲੈਂਦਾ। ਉਹ ਕਹਿੰਦਾ ਤੇਰਾ ਪਿਓ ਸਰਕਾਰੀ ਅਫਸਰ, ਫਰਕ ਕੋਈ ਨਹੀਂ ਪੈਂਦਾ। ਕਹਿੰਦੀ ਸੋਹਣਿਆ ਬੜਾ ਰੋਮਾਂਟਿਕ ਮੌਸਮ, ਆ ਜਾ ਮੀਂਹ ਪੈਂਦਾ। ਕਹਿੰਦਾ ਸਾਡੀਆਂ ਫਸਲਾਂ ਲੰਮੀਆਂ ਵਿਛ ਗਈਆਂ,
ਕਹਿਰ ਦਾ ਪੈਂਦਾ। ਸਹੀ ਗੱਲ ਹੈ, ਫਸਲਾਂ ਲੰਮੀਆਂ ਪੈ ਗਈਆਂ ਹਨਾ। ਕਿੰਨੀ ਤੇਜ਼ ਹਨੇਰੀ ਚੱਲੀ ਆ, ਕਿੰਨੇ ਗੜੇ ਗੜੇ ਪੈ ਰਹੇ ਆ ਹਨਾ।
ਬਿਲਕੁਲ, ਬਿਲਕੁਲ। ਬੰਦੇ ਦੀ ਸਕੀਮ ਬਣਾਈ ਹੁੰਦੀ ਹੈ, ਬੰਦੇ ਦਾ ਦਿਮਾਗ ਹੁੰਦਾ ਯਾਰ ਵੀ ਆਹ ਫਸਲ ਵੇਚ ਕੇ ਭੋਲੀ ਭੈਣ ਦਾ ਵਿਆਹ ਕਰਾਂਗੇ, ਪੰਮੀ ਕੁੜੀ ਦਾ ਵਿਆਹ ਕਰਾਂਗੇ, ਜਾਂ ਫਲਾਨੇ ਦਾ ਮੋੜਾਂਗੇ, ਜਾਂ ਇਹ ਕਰਾਂਗੇ, ਉਹ ਕਰਾਂਗੇ। ਸਾਰੀਆਂ ਵਿਉਂਤਾਂ ਬਣਾਈਆਂ ਹੁੰਦੀਆਂ ਨੇ, ਫਿਰ ਜਦੋਂ ਕੋਈ ਕੁਦਰਤ ਦਾ ਕਹਿਰ ਢਹਿ ਜਾਂਦਾ ਹੈ, ਔਖਾ ਬਹੁਤ ਹੋ ਜਾਂਦਾ ਹੈ।
ਔਖਾ ਬਹੁਤ ਹੋ ਜਾਂਦਾ ਜੀ। ਬਾਕੀ ਜਿਵੇਂ ਕਿ ਆਸ ਹੁੰਦੀ ਹੈ ਨਾ ਦਿਲ ਦੇ ਵਿੱਚ, ਵੀ ਬਹੁਤ ਨੂੰ ਹੋ ਸਕਿਆ ਲਾਰੇ ਵੀ ਲਾਏ ਹੋਣ, ਵੀ ਬਈ ਆੜ੍ਹਤੀਏ ਨੂੰ ਕਿਹਾ ਹੋਵੇ ਵੀ ਭਰਾ ਬਣ ਕੇ ਨਾ ਗੇੜਾ ਮਾਰ, ਵੀ ਇਹ ਫਸਲ ਵੇਚ ਕੇ ਪੱਕੀ ਮੈਂ ਤੇਰੇ ਲਾਊਂਗਾ ਨਾ।
ਬਿਲਕੁਲ। ਇਹਦੇ ਚ ਇੱਕ ਅੰਤਰਾ ਹੈ ਕਿ 6 ਮਹੀਨਿਆਂ ਤੋਂ ਮੰਗ ਤੰਗ ਕੇ ਕੀਤਾ ਮਸਾਂ ਗੁਜ਼ਾਰਾ।
ਜੀ, ਬਿਲਕੁਲ।
ਉਹ ਕਹਿੰਦੀ ਸ਼ੇਰੋਂ ਵਾਲਿਆ ਮੱਟ ਵੇ ਨੇ ਕਿਉਂ ਕਢਵਾਉਣਾ ਹਾੜੇ, ਕਹਿੰਦਾ ਹਾਲੇ ਸਾਨੂੰ ਵਕਤ ਇਜਾਜ਼ਤ
ਦਿੰਦਾ ਨਹੀਂ ਮੁਟਿਆਰੇ। ਸਹੀ ਗੱਲ ਹੈ।
ਕਹਿੰਦੀ ਛੱਡ ਵੀ ਦੇ ਅੜਵਾਈਆਂ ਅੜਿਆ ਜੋਬਨ ਤਰਲੇ ਮਾਰੇ, ਉਹ ਕਹਿੰਦਾ ਪਿਓ ਕਰਜ਼ਾਈ ਤੇ ਪੁੱਤ ਆਸ਼ਕ, ਲੋਕ ਹੱਸਣਗੇ ਸਾਰੇ।
ਓਏ ਹੋਏ ਹੋਏ, ਸਹੀ ਗੱਲ ਹੈ।
ਕਹਿੰਦੀ ਮਨ ਮੇਰਾ ਹੁਣ ਸੱਚੀ ਕਾਬੂ ਵਿੱਚ ਨਹੀਂ ਰਹਿੰਦਾ। ਉਹ ਕਹਿੰਦਾ ਤੇਰਾ ਪਿਓ ਸਰਕਾਰੀ ਅਫਸਰ, ਫਰਕ ਕੋਈ ਨਹੀਂ ਪੈਂਦਾ।
ਬਿਲਕੁਲ, ਬਿਲਕੁਲ।
ਕਹਿੰਦੀ ਸੋਹਣਿਆ ਬੜਾ ਰੋਮਾਂਟਿਕ ਮੌਸਮ, ਆ ਜਾ ਮੀਂਹ ਪੈਂਦਾ, ਸਾਡੀਆਂ ਫਸਲਾਂ ਲੰਮੀਆਂ ਵਿਸ ਗਈਆਂ, ਕਹਿਰ ਲੱਗ ਪੈਂਦਾ।
ਤੁਸੀਂ ਵਕਤ ਦੀ ਗੱਲ ਹੈ, ਹਨਾ? ਤੁਸੀਂ ਦੇਖੋ, ਜਿਹੜਾ ਸਰਕਾਰੀ ਅਫਸਰ ਆ, ਉਹਨੂੰ ਤਾਂ ਮੀਂਹ ਪਵੇ, ਗੜੇਮਾਰੀ ਹੋਵੇ, ਕੋਈ ਫਰਕ ਨਹੀਂ ਪੈਂਦਾ, ਉਹਦੀ ਤਨਖਾਹ ਜਿਹੜੀ ਚੜ੍ਹੇ ਮਹੀਨੇ ਆ ਜਾਣੀ ਆ। ਪਰ ਜਿਹੜੀਆਂ ਆਸਾਂ ਰੱਖੀਆਂ ਹੁੰਦੀਆਂ ਨੇ 6 ਮਹੀਨੇ, ਮਤਲਬ ਦਿਨ ਰਾਤ ਖੇਤਾਂ ਦੇ ਵਿੱਚ ਵੱਟਾਂ ਮਿੱਧ ਕੇ ਜਿਹੜੀ ਆਸ ਹੁੰਦੀ ਹੈ ਨਾ ਵੀ ਆਹ ਫਸਲ ਆਪਣੇ 2 ਕੁ ਮਹੀਨੇ ਨੂੰ ਲਾਰਾ ਲਾ ਕੇ ਟਿਕਾਇਆ ਹੁੰਦਾ ਕੋਈ ਵੀ ਬੰਦਾ ਹਨਾ, ਦੇਣ ਲੈਣ ਵਾਲਾ ਵੀ, ਜਦੋਂ ਇਸ ਤਰ੍ਹਾਂ ਫਿਰ ਉਮੀਦਾਂ ਤੇ ਪਾਣੀ ਫਿਰ ਜੇ ਜੀ, ਕੀ ਹਾਲਾਤ ਹੁੰਦੇ ਆ ਕਿਸਾਨ ਦੇ?
ਬਿਲਕੁਲ, ਬਿਲਕੁਲ, ਬਿਲਕੁਲ। ਫਿਰ ਉਹੀ ਹੈ, ਫਿਰ ਕਿ ਥੱਕਿਆ ਟੁੱਟਿਆ ਮਰਨ ਗਿਆ ਸੀ, ਇੱਕ ਪਾਸਾ ਅੱਜ ਕਰਨ ਗਿਆ ਸੀ, ਕਾਹਤੋਂ ਅੰਨਦਾਤਾ ਓਏ ਰੱਬਾ ਭੁੱਖੇ ਸੌਣ ਵਿਚਾਰੇ। ਮੈਂ ਅੱਜ ਰੇਲ ਦੀ ਪਟੜੀ ਤੋਂ ਮੁੜਿਆ ਸੋਚ ਕੇ ਬੱਚਿਆਂ ਬਾਰੇ ਕਿ ਨਿਆਣੇ ਨੇ ਦਿਲ ਤੇ ਲੈ ਲੈਣਾ ਰੱਬਾ ਦੁੱਖ ਸਾਰੇ।
ਸਹੀ ਗੱਲ ਹੈ ਜੀ। ਜਿਵੇਂ ਜੀ ਤੁਹਾਡਾ ਇੱਕ
ਬਾਕੀ ਉਹ ਕੁਦਰਤ ਹੈ, ਕਦਰਤ ਹੈ, ਉਹਨੇ ਸਾਰਾ ਕੁਝ ਕਰਨਾ ਹੈ, ਉਹਨੂੰ ਸਾਰਿਆਂ ਦਾ ਖਿਆਲ ਹੈ, ਉਹ ਸਾਡਾ ਵੱਡਾ ਬਾਪੂ ਹੈ।
ਬਿਲਕੁਲ।
ਉੱਪਰਲਾ ਜਿਹੜਾ, ਜਿਹਨੂੰ ਆਪਾਂ ਕਹਿੰਦੇ ਹਾਂ ਕੁਦਰਤ ਕਾਦਰਤ, ਉਹਨੇ ਸਾਰਿਆਂ ਦਾ ਖਿਆਲ ਰੱਖਣਾ ਹੈ।
ਹਾਂ, ਹੈ ਨਾ? ਇਹ ਤਾਂ ਗੱਲ ਹੈ। ਤੁਹਾਡਾ ਨਾ ਜੀ ਇੱਕ ਸ਼ਾਰਟ ਫਿਲਮ ਦੇ ਵਿੱਚ ਢਿੱਲੋਂ ਬਠਿੰਡੇ ਵਾਲਾ ਡਾਇਲੌਗ ਸੀ, ਕਹਿੰਦਾ ਵੀ ਜਿੰਨਾ ਜਿਗਰਾ ਚਾਹੀਦਾ ਹੈ।
ਹਾਂ, ਜਿੰਨੀ ਹਿੰਮਤ ਜਤਾਉਣਾ ਹੈ ਖੁਦ, ਜਿੰਨੀ ਹਿੰਮਤ ਜਤਾਉਣਾ ਖੁਦ ਖੁਸ਼ੀਆਂ ਦੇ ਰੱਸੇ ਸੌਣ ਲਈ, ਉਦੋਂ ਘੱਟ ਹਿੰਮਤ ਹੁੰਦੀ ਹੈ ਜ਼ਿੰਦਗੀ ਜਿਉਣ ਲਈ, ਹੈ ਨਾ?
ਹਾਂ, ਜ਼ਿੰਦਗੀ ਜਿਉਣ ਲਈ। ਸਹੀ ਗੱਲ ਹੈ। ਕਿੰਨੀ ਮਤਲਬ ਤੁਸੀਂ ਥੋੜੇ ਜਿਹੇ ਸ਼ਬਦਾਂ ਦੇ ਵਿੱਚ ਕਿੰਨਾ ਵੱਡਾ ਇੱਕ ਬੰਦੇ ਨੂੰ ਹੌਸਲਾ ਦੇਤਾ।
ਬਿਲਕੁਲ, ਬਿਲਕੁਲ।
ਹੈ ਨਾ?
ਜਿਉਣ ਲਈ ਤਾਂ ਬਹੁਤ ਘੱਟ ਹਿੰਮਤ ਦੀ ਲੋੜ ਹੁੰਦੀ ਹੈ। ਆਪਾਂ ਅਸੀਂ ਮਰ ਜਾਂਦੇ ਹਾਂ, ਪਰ ਤੁਸੀਂ ਇਕੱਲੇ ਨਹੀਂ ਮਰਦੇ, ਤੁਹਾਡੇ ਮਗਰ ਬਹੁਤ ਲੋਕ ਮਰਦੇ ਨੇ।
ਬਸ, ਬਸ। ਜੇ ਕੋਈ ਬੰਦਾ, ਜਿਵੇਂ ਤੁਹਾਡੀ ਪਹਿਲੀ ਲਾਈਨ ਦੇ ਵਿੱਚ ਜ਼ਿਕਰ ਆ ਵੀ ਰੇਲ ਦੀ ਪਟੜੀ ਤੋਂ ਮੁੜਿਆ ਹੈ ਨਾ, ਵੀ ਜੇ ਬੰਦਾ ਹਰ ਇੱਕ ਐਂ ਸੋਚੇ, ਮੇਰੇ ਹਿਸਾਬ ਨਾਲ ਕਦੇ ਨਹੀਂ ਖੁਦਕੁਸ਼ੀ ਕਰੂਗਾ ਜੀ।
ਪਤਾ ਕੀ ਹੈ, ਇਹ ਆਪਾਂ ਨੂੰ ਲੱਗਦਾ ਹੁੰਦਾ ਹੈ ਵੀ ਜਿਹੜੇ ਬੰਦੇ ਖੜੇ ਰਹਿੰਦੇ ਨੇ, ਖੜੇ ਰਹਿਣ ਦਾ ਨਾਂ ਹੀ ਜ਼ਿੰਦਗੀ ਹੈ, ਦੁੱਖ ਤਕਲੀਫਾਂ ਆਉਂਦੀਆਂ ਰਹਿੰਦੀਆਂ ਨੇ। ਤੁਸੀਂ ਆਪਣੀ ਜ਼ਿੰਦਗੀ ਝਾਤ ਮਾਰੋ ਵੀ ਕਿੰਨੇ ਦੁੱਖ ਆਏ, ਹਨਾ?
ਬਿਲਕੁਲ, ਬਿਲਕੁਲ।
ਕਿੰਨੇ ਦੁੱਖ ਆਏ, ਉਹ ਲੰਘ ਗਏ ਨਾ। ਦੁੱਖ ਵੀ ਲੰਘ ਜਾਂਦੇ ਆ ਤੇ ਸੁੱਖ ਵੀ ਲੰਘ ਜਾਂਦੇ ਨੇ।
ਸਹੀ ਗੱਲ ਹੈ ਜੀ।
ਹੁਣ ਜਦੋਂ ਵਿਆਹ ਹੋ ਕੇ ਹਟਦਾ ਹੁੰਦਾ, ਉਦੋਂ ਬਾਅਦ ਐਂ ਲੱਗਦਾ ਯਾਰ ਰੌਣਕ ਹੀ ਮੁੱਕ ਗਈ, ਹੈ ਨਾ?
ਰੌਣਕ ਮੁੱਕ ਗਈ।
ਤੇ ਉਦੋਂ ਪਹਿਲਾਂ ਐਂ ਲੱਗਦਾ ਹੁੰਦਾ ਵੀ ਯਾਰ ਕਿਆ ਬਾਤ ਹੈ, ਕਿਆ ਬਾਤ ਹੈ। ਐਡੇ ਦੁੱਖ ਵੀ ਨਹੀਂ ਹਮੇਸ਼ਾ ਰਹਿੰਦੇ, ਐਡੇ ਸੁੱਖ ਵੀ ਨਹੀਂ ਰਹਿੰਦੇ। ਜੇ ਧੁੱਪ ਆ ਤਾਂ ਛਾਂ ਵੀ ਆਊਗੀ, ਜੇ ਹਨੇਰਾ ਤਾਂ ਸਵੇਰਾ ਵੀ ਆਊਗਾ।
ਸਹੀ ਗੱਲ ਹੈ ਜੀ।
ਹਨਾ? ਜੇ ਦੁੱਖ ਨੇ ਤਾਂ ਸੁੱਖ ਵੀ ਆਉਣਗੇ। ਪਰ ਜਿਹੜਾ ਬੰਦਾ ਖੜਿਆ ਰਹਿੰਦਾ ਹੈ, ਦੋ ਤਰ੍ਹਾਂ ਦੇ ਲੋਕ ਹੁੰਦੇ ਆ। ਇੱਕ ਤਾਂ ਦੁੱਖ ਆਉਣ ਤੋਂ ਬਾਅਦ ਡੋਲ ਜਾਂਦੇ ਹੁੰਦੇ ਆ, ਇੱਕ ਬੰਦੇ ਹੁੰਦੇ ਨੇ ਜਿਹੜੇ ਦੁੱਖ ਆਉਣ ਤੋਂ ਬਾਅਦ ਵੀ ਖੜੇ ਰਹਿੰਦੇ ਆ।
ਬਿਲਕੁਲ।
ਜਿਹੜੇ ਖੜੇ ਰਹਿੰਦੇ ਆ, ਉਹ ਜ਼ਿੰਦਗੀ ਦਾ ਸਵਾਦ ਲੈ ਜਾਂਦੇ ਆ। ਜਿਹੜੇ ਉਹਨਾਂ ਟਾਈਮਾਂ 'ਚ ਸਲਫਾਸ ਖਾ ਜਾਂਦੇ ਆ, ਪੱਖੇ ਨਾਲ ਲਟਕ ਜਾਂਦੇ ਆ, ਨਹਿਰ 'ਚ ਡੁੱਬ ਜਾਂਦੇ ਆ, ਰੇਲ ਦੀ ਪਟੜੀ ਦੇ ਥੱਲੇ ਆ ਕੇ ਮਰ ਜਾਂਦੇ ਆ, ਹਨਾ?
ਬਿਲਕੁਲ।
ਗੋਲੀ ਮਾਰ ਲੈਂਦੇ ਆ, ਖੁਦਕੁਸ਼ੀਆਂ ਕਰ ਲੈਂਦੇ ਆ। ਉਹ ਫਿਰ ਉਹ ਮੇਲਾ ਚਾਰ ਦਿਨਾਂ ਦਾ, ਦੋ ਦਿਨ ਦਾ ਆਨੰਦ ਮਾਣ ਕੇ ਚਲੇ ਜਾਂਦੇ ਆ। ਪਰ ਮੈਂ ਕਹਿੰਦਾ ਵੀ ਤੁਸੀਂ ਖੜੇ ਰਹੋ, ਦੁੱਖ ਤਕਲੀਫਾਂ ਦਾ ਨਾਂ ਹੀ ਜ਼ਿੰਦਗੀ ਹੈ, ਜ਼ਿੰਦਗੀ ਜਿੰਦਾਬਾਦ।
ਖੜੇ ਰਹੋ। ਇਹ ਤਾਂ ਗੱਲ ਹੈ।